ਹੋਲਡ ਜਲਦੀ ਚੈੱਕ ਕਰ ਲਓ ਭਾਈ। ਆਓ ਸਾਹਮਣੇ ਕਹਿੰਦੇ ਖੂਨਣ ਵਾਲਾ ਸਰਪੰਚ ਕਬੱਡੀ ਪਾ ਰਿਹਾ ਹੈ। ਚਾਰ ਤਿਆਰ ਨੇ, ਮੇਲਾ ਟੌਪ ਦਾ ਚੱਲਦਾ ਮੇਰੇ ਮਿੱਤਰੋ। ਦੁਨੀਆ ਦੇ ਵੱਡੇ ਮੱਲ, ਦੁਨੀਆ ਦੇ ਸੁਪਰ, ਦੁਨੀਆ ਦੇ ਡੁੱਪਰ। ਉਹ ਟੱਕਰ ਯਾਰਾਂ ਦੀ, ਬੱਲੇ ਬੱਲੇ
ਬੱਲੇ ਬੱਲੇ ਬੱਲੇ ਬੱਲੇ।
ਸਿਰਾ, ਰੈਂਬੋ, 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 ਓ ਮੇਲਾ ਨੱਚ ਪਿਆ।
ਜੱਗੂ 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 ਜੱਗੂ। ਓ ਕਿਵੇਂ ਖੇਰੇ ਜੱਫੇ ਦੇ ਜੱਫਾ,
ਠਾ ਜੱਫਾ, ਠਾ ਜੱਫਾ।
ਜੱਫੇ ਦੇ ਜੱਫਾ, ਤੇ ਅੱਜ ਕਹਿੰਦੇ ਲੈ ਵੀ ਰਾਮ ਬਾਈ ਮੁਬਾਰਕਾਂ ਹੁਣ। ਸੋਨੀ ਆ ਗਿਆ ਜਿੰਦਰ, ਸੋਨੀ ਆ ਗਿਆ। ਲੈ ਵੀ ਗੁਰਪਿਆਰ ਇਧਰਲੇ ਪਾਸੇ ਸੋਨੀ, ਸੋਨੀ ਦੀ ਸੋਨੀ ਨਾਲ ਟੱਕਰ ਹੋ ਜੇ, ਗੱਲ ਬਣ ਜੇ, ਗੱਲ ਬਣ ਜੇ। ਸੈਮੀ ਫਾਈਨਲ ਮੈਚ ਆ। ਆਓ ਮੇਰੇ ਮਿੱਤਰੋ, ਇੱਕ ਪਾਸੇ ਘੁੰਮਣ ਦੀ ਟੀਮ ਤੇ ਦੂਜੇ ਪਾਸੇ
ਆ ਟੱਕਰ ਫੇਰ, ਟੱਕਰ ਫੇਰ, ਟੱਕਰ ਫੇਰ ਸੋਨੀ, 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 ਸੋਨੀ ਤੇ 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 ਸੋਨੀ, ਬੱਲੇ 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 ਬੱਲੇ।
ਰੇਡਰ ਦਾ, ਰੇਡਰ ਦਾ, ਰੇਡਰ ਦਾ। ਓ ਖਿਆਲੇ ਵਾਲੋ ਲਲਕਾਰਾ ਮਾਰ ਦੋ।
ਓਏ ਉਧਰ ਇੱਕ ਮਿੰਟ ਬਾਈ, ਥੋੜਾ ਜਿਹਾ ਟਾਈਮ ਦੇ ਦਿਓ। ਟੀਵੀ ਇਕੱਤੀ ਦੇ ਉੱਪਰ ਤੀਹ ਹਜ਼ਾਰ ਬੰਦਾ ਜੁੜ ਗਿਆ। ਖਿਆਲੇ ਵਾਲਾ ਘੁੰਮ ਮਿੱਤਰਾਂ ਦਾ ਕੋਈ ਨਹੀਂ ਅੜਦਾ, ਉਹ ਸਾਡੀ ਜਿੱਥੇ ਅੜਦੀ ਗਰਾਰੀ ਅੜਦੀ। ਖਿਆਲੇ ਵਾਲਾ ਰਾਮ ਕਹਿੰਦਾ ਕੰਮ ਕੁੰਮ ਮਿੱਤਰਾਂ ਦਾ ਕੋਈ ਨਹੀਂ ਅੜਦਾ, ਸਾਡੀ ਜਿੱਥੇ ਅੜਦੀ ਗਰਾਰੀ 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 ਗਰਾਰੀ
ਅੜਦੀ, ਸਾਡੀ ਅੜਦੀ ਗਰਾਰੀ ਅੜਦੀ ਗਰਾਰੀ ਅੜਦੀ ਗਰਾਰੀ ਅੜਦੀ। ਉਹ ਕਿੰਨਾ ਕਿੰਨਾ ਨੂੰ ਅੱਜ ਮੇਲੇ ਦਾ ਸਵਾਦ ਆ ਗਿਆ। ਲੈ ਵੀ ਮਾਰਕਾ ਹੁਣ ਬਹੁਤ ਚੋਟੀ ਦਾ ਮੈਚ।
ਇਧਰ ਜਿਹੜਾ ਪੁਆਇੰਟ ਹੋਲਡ ਸੀਗਾ ਜੀ ਉਹ ਜੱਫੀ ਦਾ ਇਧਰਲੇ ਪਾਸੇ
ਤਲਵੰਡੀ ਇੰਦਰ, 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 ਇੰਦਰ।
ਰੇਡਰ ਦਾ। ਓਕੇ। ਟੱਕਰ ਟੱਕਰ ਵੱਡੀ, ਟੱਕਰ ਵੱਡੀ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਜਿਹੜਾ ਪੁਆਇੰਟ ਹੋਲਡ ਕੀਤਾ ਗਿਆ ਸੀਗਾ ਉਹ ਰੇਡਰ ਦਾ ਜੀ, ਉਹ ਤਲਵੰਡੀ ਰਾਏ ਦੀ ਟੀਮ ਦਾ ਜਿਹੜਾ ਪਹਿਲਾ ਪੁਆਇੰਟ ਹੋਲਡ ਹੋਇਆ ਸੀਗਾ। ਇੱਧਰ ਮੈਚ ਫਸਿਆ ਪਿਆ।
ਮੈਚ